ਪਹਿਲਾਂ ਵੀ ਸਾਡੇ ਪੰਜਾਬੀ ਕਲਚਰ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਲੱਡ ਡੋਨੇਸ਼ਨ ਕੈਂਪ ਵੀ ਲੱਗੇ ਨੇ, ਹੋਰ ਵੀ ਬਹੁਤ ਹੋਏ ਨੇ, ਲੇਕਿਨ ਇਹ ਅੱਜ ਦੀ ਜਿਹੜੀ ਸੋਚ ਹੈ, ਇਹ ਅੱਜ ਦੀ ਸੋਚ ਸਾਡੇ ਕੁਲਵੰਤ ਸਿੰਘ ਐਮਐਲਏ ਨੇ ਜਿਹੜੇ, ਉਹਨਾਂ ਦੀ। ਇਸ ਟਾਈਮ ਤੱਕ, ਲੰਚ ਟਾਈਮ ਤੱਕ 200 ਯੂਨਿਟ ਦੇ ਉੱਤੇ ਕ੍ਰਾਸ ਕਰ ਚੁੱਕੇ ਹਾਂ ਅਸੀਂ ਤੇ ਉਮੀਦ ਹੈ ਅਸੀਂ 300 ਤੱਕ ਯੂਨਿਟ ਅਸੀਂ ਇਕੱਠਾ ਕਰ ਲਾਂਗੇ, ਕਿਉਂਕਿ 4 ਵਜੇ ਤੱਕ ਟਾਈਮ ਹੈ ਸਾਡਾ। ਸਭ ਤੋਂ ਵੱਡੀ ਗੱਲ ਹੈ ਪੀਜੀਆਈ ਦੇ, ਮੈਂ ਸਾਰਿਆਂ ਨੂੰ ਬਹੁਤ ਵਾਰੀ ਇੱਥੇ ਅਨਾਉਂਸ ਕਰ ਚੁੱਕਾ ਵੀ ਪੀਜੀਆਈ ਦੀ ਇੱਕ ਸਲਿੱਪ ਲੱਗਦੀ ਹੈ ਉਹਨਾਂ ਸਰਟੀਫਿਕੇਟ ਉੱਤੇ, ਉਹ ਸਲਿੱਪ ਜ਼ਰੂਰ ਸਾਂਭ ਕੇ ਰੱਖੋ। ਉਹ ਜਿਹੜੀ ਸਲਿੱਪ ਹੈ ਬਹੁਤ ਕੀਮਤੀ ਹੈ। ਜਦੋਂ ਤੁਸੀਂ ਜਾਂ ਤੁਹਾਨੂੰ ਕਿਸੇ ਦੇ ਦੋਸਤ ਮਿੱਤਰ ਨੂੰ ਜਾਂ ਰਿਸ਼ਤੇਦਾਰ ਨੂੰ ਲੋੜ ਪੈਂਦੀ ਹੈ, ਉਹ ਸਲਿੱਪ ਦਿਖਾ ਕੇ ਤੁਸੀਂ ਉੱਥੇ ਬਲੱਡ ਲੈ ਸਕਦੇ ਹੋ।
ਖੂਨਦਾਨ ਜਿਹੜਾ ਉਹ ਮਹਾਂਦਾਨ ਹੈ, ਸਭ ਤੋਂ ਵੱਡਾ ਦਾਨ ਹੈ ਦੁਨੀਆ ਦਾ। ਤੇ ਅੱਜ ਇਸ ਪੂਰੇ ਕਲੱਬ ਵੱਲੋਂ, ਟੀਮ ਵੱਲੋਂ ਔਰ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਅੱਜ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਇੱਥੇ ਤਿੰਨ ਫੇਜ਼ ਦੀ ਮਾਰਕੀਟ ਦੇ ਵਿੱਚ ਲਗਾਇਆ ਗਿਆ। ਡੋਨੇਸ਼ਨ ਕੈਂਪਸ ਦਾ ਮਤਲਬ ਹੀ ਤਾਂ ਹੀ ਹੈ ਕਿ ਜਦੋਂ ਕਿਸੇ ਲੋੜਵੰਦ ਨੂੰ ਮੌਕੇ ਦੇ ਉੱਤੇ ਖੂਨ ਮਿਲ ਸਕੇ ਤਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਫੁੱਲਰਾਜ ਜੀ, ਅੱਜ ਜਿਹੜਾ ਤੁਹਾਡੇ ਵੱਲੋਂ ਕੈਂਪ ਲਾਇਆ ਗਿਆ, ਇਹਦੇ ਬਾਰੇ ਜਾਣਕਾਰੀ।
ਸਰ, ਸਾਡਾ ਇਹ ਜਿਹੜਾ ਮੋਹਾਲੀ ਕਲਚਰ ਵੈਲਫੇਅਰ ਸੁਸਾਇਟੀ ਕਲੱਬ ਹੈ ਜਿਹੜਾ ਸਾਡਾ, ਪਹਿਲਾਂ ਵੀ ਅਸੀਂ ਇਹਨਾਂ ਦੇ ਅੰਦਰ ਥੱਲੇ ਪਹਿਲਾਂ ਪ੍ਰੋਗਰਾਮ ਕਰ ਚੁੱਕੇ ਹਾਂ, ਦੁਸਹਿਰਾ ਮਨਾਇਆ। ਸਾਡਾ ਬੇਸ਼ੱਕ ਕਲੱਬ ਨਵਾਂ ਹੈ ਅਸੀਂ, ਪਰ ਸਾਰੇ ਬੰਦੇ ਪੁਰਾਣੇ ਆ। ਪਹਿਲਾਂ ਵੀ ਸਾਡੇ ਪੰਜਾਬੀ ਕਲਚਰ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਲੱਡ ਡੋਨੇਸ਼ਨ ਕੈਂਪ ਵੀ ਲੱਗੇ ਨੇ, ਹੋਰ ਵੀ ਬਹੁਤ ਹੋਏ ਨੇ, ਲੇਕਿਨ ਇਹ ਅੱਜ ਦੀ ਜਿਹੜੀ ਸੋਚ ਹੈ, ਇਹ ਅੱਜ ਦੀ ਸੋਚ ਸਾਡੇ ਕੁਲਵੰਤ ਸਿੰਘ ਐਮਐਲਏ ਨੇ ਜਿਹੜੇ, ਉਹਨਾਂ ਦੀ ਸੋਚ ਸੀ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਹੋਰ ਆਪਾਂ ਬਹੁਤ ਕੰਮ ਕਰਦੇ ਹਾਂ, ਲੇਕਿਨ ਖੂਨਦਾਨ ਇੱਕ ਮਹਾਨ ਦਾਨ ਹੈ, ਮਹਾਂਦਾਨ ਹੈ। ਖੂਨ ਦੀ ਹਰੇਕ ਨੂੰ ਲੋੜ ਪੈਂਦੀ ਹੈ। ਉਹਨਾਂ ਨੇ ਸਾਰਿਆਂ ਨਾਲ ਗੱਲ ਕਰਕੇ ਵੀ ਖੂਨਦਾਨ ਦਾ ਕੈਂਪ ਆਪਾਂ ਨੂੰ ਲਾਉਣਾ ਚਾਹੀਦਾ, ਘੱਟੋ ਘੱਟ ਉਹਦੇ ਵਿੱਚ 200 ਯੂਨਿਟ ਜ਼ਰੂਰੀ ਹੈ। ਲੇਕਿਨ ਮੈਨੂੰ ਬੜੀ ਖੁਸ਼ੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਵੀ ਹੈ, ਸਾਡੇ ਇਸ ਟਾਈਮ ਤੱਕ, ਲੰਚ ਟਾਈਮ ਤੱਕ 200 ਯੂਨਿਟ ਦੇ ਉੱਤੇ ਕ੍ਰਾਸ ਕਰ ਚੁੱਕੇ ਹਾਂ ਅਸੀਂ ਤੇ ਉਮੀਦ ਹੈ ਸਾਡਾ ਅਸੀਂ 300 ਤੱਕ ਯੂਨਿਟ ਅਸੀਂ ਇਕੱਠਾ ਕਰ ਲਾਂਗੇ, ਕਿਉਂਕਿ 4 ਵਜੇ ਤੱਕ ਟਾਈਮ ਹੈ ਸਾਡਾ। ਅਜੇ ਸਿਰਫ 2 ਹੀ ਵਜੇ ਨੇ। ਡਾਕਟਰ ਟੀਮ ਦਾ ਲੰਚ ਹੋਇਆ, ਪੀਜੀਆਈ ਤੋਂ ਟੀਮ ਆਈ ਹੋਈ ਹੈ, ਉਹਨਾਂ ਦਾ ਲੰਚ ਹੋਇਆ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਰਦਾਰ ਕੁਲਵੰਤ ਸਿੰਘ ਦੇ ਜਿੱਥੇ ਜਿੱਥੇ ਵੀ ਫੋਨ ਗਏ ਨੇ ਜਾਂ ਜਿਹਨੂੰ ਜਿਹਨੂੰ ਪਤਾ ਲੱਗਿਆ ਵੀ ਸਰਦਾਰ ਕੁਲਵੰਤ ਸਿੰਘ ਦੀ ਆਦੇਸ਼ ਮੁਤਾਬਕ ਇਹ ਕੈਂਪ, ਖੂਨਦਾਨ ਕੈਂਪ ਲੱਗ ਰਿਹਾ, ਉੱਥੇ ਉੱਥੇ ਬਹੁਤ ਜੋਸ਼ ਔਰ ਖਰੋਸ਼ੋ ਨਾਲ ਸਾਡੇ ਕੋਲ ਸੰਗਤਾਂ ਇੱਥੇ ਪਹੁੰਚੀਆਂ ਨੇ। ਪਿੰਡਾਂ ਦੇ ਸਰਪੰਚ, ਪੰਚ ਹੋਰ ਮੋਹਤਬਰ ਬੰਦੇ ਬਹੁਤ ਇੱਥੇ ਸਾਡੇ ਕੋਲ ਪਹੁੰਚੇ ਨੇ।
ਫੁੱਲਰਾਜ ਜੀ, ਇਹ ਵੀ ਦੇਖਿਆ ਗਿਆ ਕਿ ਅਕਸਰ ਦੇਖਿਆ ਕਿ ਜਿਹੜੇ ਬਲੱਡ ਡੋਨੇਟ ਕਰਦੇ ਆ, ਉਹਨਾਂ ਨੂੰ ਜਦੋਂ ਲੋੜ ਪੈਂਦੀ ਹੈ, ਮੁਸ਼ਕਿਲ ਆਉਂਦੀ, ਕਿ ਤੁਸੀਂ ਇੱਦਾਂ ਡਾਕਟਰ ਨਾਲ ਕੰਟੈਕਟ ਕਰੋਗੇ ਕਿ ਜਿਨ੍ਹਾਂ ਕੋਲ ਤੁਹਾਡੇ ਵੱਲੋਂ ਦਿੱਤੇ ਗਏ ਸਰਟੀਫਿਕੇਟ ਆ, ਉਹਨਾਂ ਨੂੰ ਮੰਨ ਕੇ ਮਤਲਬ ਉਸੇ ਟਾਈਮ ਉਹਨਾਂ ਦਾ ਸਮੱਸਿਆ ਦਾ ਹੱਲ ਕੀਤਾ?
ਮੈਂ ਤੁਹਾਨੂੰ ਦੱਸਦਾ, ਜਿਹੜੇ ਅਸੀਂ ਤਿੰਨ ਸਰਟੀਫਿਕੇਟ ਦੇ ਰਹੇ ਹਾਂ, ਇੱਕ ਸਾਡੇ ਕਲੱਬ ਵੱਲੋਂ ਹੈ, ਇੱਕ ਸਾਡੇ ਜਿਹੜੇ ਪੰਚਕੂਲਾ ਜਿਹੜਾ ਲਾਇਨਸ ਕਲੱਬ ਹੈ ਪੰਚਕੂਲਾ ਪ੍ਰੀਮੀਅਮ ਵਾਲੇ, ਉਹਨਾਂ ਵੱਲੋਂ ਹੈ। ਇੱਕ PGI ਵੱਲੋਂ ਸਰਟੀਫਿਕੇਟ ਦਿੱਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ PGI ਦੇ, ਮੈਂ ਸਾਰਿਆਂ ਨੂੰ ਬਹੁਤ ਵਾਰੀ ਇੱਥੇ ਅਨਾਉਂਸ ਕਰ ਚੁੱਕਾ ਵੀ PGI ਦੀ ਇੱਕ ਸਲਿੱਪ ਲੱਗਦੀ ਹੈ ਉਹਨਾਂ ਸਰਟੀਫਿਕੇਟ ਉੱਤੇ, ਉਹ ਸਲਿੱਪ ਜ਼ਰੂਰ ਸਾਂਭ ਕੇ ਰੱਖੋ। ਮੈਂ ਪਹਿਲਾਂ ਵੀ ਘੱਟੋ ਘੱਟ 20 ਕੁ ਵਾਰੀ ਇੱਥੇ ਅਨਾਉਂਸਮੈਂਟ ਕਰ ਚੁੱਕਾ, ਡੋਨਰ ਨੂੰ ਬੇਨਤੀ ਕਰ ਚੁੱਕਾ। ਉਹ ਜਿਹੜੀ ਸਲਿੱਪ ਹੈ ਬਹੁਤ ਕੀਮਤੀ ਹੈ। ਜਦੋਂ ਤੁਸੀਂ ਜਾਂ ਤੁਹਾਨੂੰ ਕਿਸੇ ਦੇ ਦੋਸਤ ਮਿੱਤਰ ਨੂੰ ਜਾਂ ਰਿਸ਼ਤੇਦਾਰ ਨੂੰ ਲੋੜ ਪੈਂਦੀ ਹੈ, ਉਹ ਸਲਿੱਪ ਦਿਖਾ ਕੇ ਤੁਸੀਂ ਉੱਥੇ ਬਲੱਡ ਲੈ ਸਕਦੇ ਹੋ PGI 'ਚੋਂ।
ਫੂਲਰਾਜ ਜੀ, ਇੱਕ ਕੁਐਸਚਨ ਹੋਰ ਹੈ ਕਿ ਤੁਹਾਡੇ ਵੱਲੋਂ ਬਹੁਤ ਇੱਕ ਸੱਭਿਆਚਾਰਕ ਪ੍ਰੋਗਰਾਮ 8 ਫੇਜ਼ ਕਰਾਇਆ ਜਾਂਦਾ ਸੀ ਤੇ ਹੁਣ ਵੀ ਲੋਕ ਇੰਤਜ਼ਾਰ ਕਰ ਰਹੇ ਕਿ ਫੂਲਰਾਜ ਜੀ ਕਦੋਂ ਸ਼ੁਰੂ ਕਰਨਗੇ, ਇੱਦਾਂ ਦਾ ਕੋਈ ਵਿਚਾਰ ਹੈ?
ਬਿਲਕੁਲ ਹੈ ਜੀ, ਸਾਡਾ ਅਸੀਂ ਕਰਾਂਗੇ ਜ਼ਰੂਰ। ਸਾਡਾ ਜਦੋਂ ਉਦੋਂ ਜਿਹੜੀ ਲੜੀ ਟੁੱਟੀ ਸੀਗੀ, ਉਹ ਕੋਵਿਡ ਕਰਕੇ ਟੁੱਟੀ ਸੀਗੀ, ਲੇਕਿਨ ਕੋਵਿਡ ਦੇ ਬਾਅਦ ਥੋੜ੍ਹਾ ਜਿਹਾ ਹੋਰ ਤਰੀਕੇ ਦਾ ਮਾਹੌਲ ਜਿਹਾ ਹੋ ਗਿਆ। ਇੱਕ ਸਭ ਤੋਂ ਵੱਡੀ ਗੱਲ ਸੀ, ਜਦੋਂ ਅਸੀਂ ਮੇਲਾ ਸ਼ੁਰੂ ਕੀਤਾ ਸੀਗਾ 88 ਤੋਂ ਸ਼ੁਰੂ ਕਰਕੇ ਅਸੀਂ ਜਿੰਨੇ ਵੀ ਮੇਲੇ ਕੀਤੇ ਨੇ, ਉਹਦੇ ਵਿੱਚ ਇਹ ਸੀ, ਉਦੋਂ ਕਰੇਜ਼ ਬੜੀ ਸੀ ਮੇਲਿਆਂ ਦੀ, ਕਿਉਂਕਿ ਚੈਨਲ ਕੋਈ ਚੱਲਦਾ ਨਹੀਂ ਸੀਗਾ। ਮੈਨੂੰ ਯਾਦ ਹੈ, ਸਭ ਤੋਂ ਪਹਿਲਾ ਚੈਨਲ ਜਿਹੜਾ ਅਸੀਂ ਚਲਾਇਆ ਸੀ ਮੈਂ ਅਤੇ ਮਨਿੰਦਰ ਗਿੱਲ ਨੇ, ਆਪਣੀ ਬੋਲੀ ਆਪਣਾ ਦੇਸ਼। ਉਸ ਤੋਂ ਬਾਅਦ ਤਾਂ ਹੁਣ ਤੁਹਾਨੂੰ ਪਤਾ ਵੀ 24 ਘੰਟੇ ਚੈਨਲ ਚੱਲਦੇ ਨੇ, ਲੋਕਾਂ ਵਿੱਚ ਵੀ ਕਰੇਜ਼ ਘੱਟ ਗਿਆ ਅਤੇ ਉਹ ਜਿਹੜੀ ਸਿੰਗਿੰਗ ਹੈ, ਜਿਹੜੀ ਸਿੰਗਿੰਗ ਸਾਫ਼ ਸੁਥਰੀ ਸੀਗੀ ਜਾਂ ਬਹੁਤ ਪਾਏਦਾਰ ਸੀਗੀ, ਉਹ ਹੁਣ ਅਜੇ ਤੱਕ ਨਹੀਂ ਰਹੀ। ਲੇਕਿਨ ਹੁਣ ਲੋਕਾਂ ਦਾ ਮੈਂ ਦੇਖਿਆ ਵੀ ਲੋਕਾਂ ਦਾ ਥੋੜ੍ਹਾ ਜਿਹਾ ਝੁਕਾਅ ਖਤਮ ਹੋ ਗਿਆ ਵੀ ਅਸੀਂ, ਕਿਉਂਕਿ 24 ਘੰਟੇ ਚੈਨਲ ਚੱਲਦੇ ਨੇ, 24 ਘੰਟੇ YouTube, ਜਿਹੜਾ ਮਰਜ਼ੀ ਸਿੰਗਰ ਤੁਸੀਂ ਆਪਣਾ ਲੱਭ ਲਓ, ਉਹਨੂੰ ਸੁਣ ਲਓ, ਲੋਕਾਂ ਦੇ ਵਿੱਚ ਕਰੇਜ਼ ਘੱਟ ਗਿਆ। ਕੋਸ਼ਿਸ਼ ਕਰਾਂਗੇ ਅਸੀਂ ਕੋਈ ਸਾਫ਼ ਸੁਥਰੀ ਗਾਇਕੀ ਵਾਲਾ, ਜਿਵੇਂ ਪਹਿਲਾਂ ਅਸੀਂ ਸੱਭਿਆਚਾਰਕ ਮੇਲਾ ਕਰਦੇ ਰਹੇ, ਉੱਦਾਂ ਦਾ ਅਸੀਂ ਇੱਕ ਆਪਣੇ MLA ਸਾਹਿਬ ਨਾਲ ਸਲਾਹ ਕਰਕੇ ਅਸੀਂ ਜ਼ਰੂਰ ਕਰਾਂਗੇ।
ਕਿਉਂਕਿ ਤੁਹਾਡੇ ਮੇਲੇ ਤੋਂ ਕਈ ਸੁਪਰਸਟਾਰ ਨਿਕਲੇ ਆ ਇੱਥੋਂ ਦੇ।
ਚਲੋ ਉਹ ਤਾਂ ਫਿਰ ਉਹਨਾਂ ਦੀ ਕਿਸਮਤ ਹੈ, ਜਿਹੜੇ ਹੁਣ ਨਿਕਲੇ ਨੇ, ਉਹ ਦੇਖੋ ਉਹਨਾਂ ਦੀ ਮਿਹਨਤ ਹੈ, ਉਹਨਾਂ ਦੇ ਸਟਾਰ ਨੇ, ਠੀਕ ਹੈ ਨਾ ਜੀ। ਹੁਣ ਤੁਸੀਂ ਦੇਖ ਲਓ ਭੁਪਿੰਦਰ ਬੱਬਲ ਜੀ ਨੇ, ਇੱਕ ਵਾਰੀ ਤਾਂ ਇਹ ਹੋ ਗਿਆ ਸੀ ਵੀ ਭੁਪਿੰਦਰ ਬੱਬਲ ਜੀ ਆ ਗਏ, ਲੇਕਿਨ ਸਟਾਰ ਸੀ ਉਹਨਾਂ ਦੇ, ਅਤੇ ਕਿੱਥੇ ਅਰਜਨ ਵੇਲੀ ਦੇ ਗੀਤ ਗਾ ਕੇ, ਉਹੀ ਗੀਤ ਹੈ, ਉਹੀ ਸਾਰਾ ਕੁਝ ਹੈ ਜਿਹੜੇ ਆਪਾਂ ਰੋਜ਼ ਸੁਣਦੇ ਸੀ। ਹੁਣ ਪਰਮਾਤਮਾ ਦੇ ਇੰਨੀ ਬਖਸ਼ਿਸ਼ ਸੀ, ਕਹਿੰਦੇ ਵੀ ਹੋਰਾਂ ਸਟਾਰਾਂ 'ਤੇ ਵੀ ਇੱਦਾਂ ਬਖਸ਼ਿਸ਼ ਹੋਵੇ, ਉਹਨਾਂ ਦੇ ਸਟਾਰ ਚਮਕਣ।
Thank you.
ਕਿ ਖੂਨਦਾਨ ਜਿਹੜਾ ਉਹ ਮਹਾਂਦਾਨ ਹੈ, ਸਭ ਤੋਂ ਵੱਡਾ ਦਾਨ ਹੈ ਦੁਨੀਆ ਦਾ। ਤੇ ਅੱਜ ਇਸ ਪੂਰੇ ਕਲੱਬ ਵੱਲੋਂ, ਟੀਮ ਵੱਲੋਂ ਔਰ MLA ਸਾਹਿਬ ਦੇ ਯਤਨਾਂ ਸਦਕਾ ਅੱਜ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਇੱਥੇ ਤਿੰਨ ਫੇਜ਼ ਦੀ ਮਾਰਕੀਟ ਦੇ ਵਿੱਚ ਲਗਾਇਆ ਗਿਆ। ਤੇ ਹੁਣੇ ਹੁਣੇ ਮੈਂ ਆ ਕੇ ਪੁੱਛ ਰਹੀ ਸੀ ਤੇ 200 ਤੋਂ ਉੱਪਰ ਯੂਨਿਟ ਜਿਹੜੇ ਆ ਖੂਨ ਦੇ, ਉਹ ਪਤਾ ਚੱਲੇ ਨੇ ਕਿ ਡੋਨੇਟ ਹੋ ਚੁੱਕੇ ਨੇ। ਸੋ ਬਹੁਤ ਹੀ ਵੱਡਾ, ਬਹੁਤ ਹੀ ਅਹਿਮ ਉਪਰਾਲਾ MLA ਸਾਹਿਬ ਵੱਲੋਂ, ਉਹਨਾਂ ਦੀ ਟੀਮ ਵੱਲੋਂ, ਸਾਰੇ ਕਲੱਬ ਵੱਲੋਂ ਕੀਤਾ ਗਿਆ। ਇਸ ਲਈ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਵੀ ਹੈ ਤੇ ਇਹਨਾਂ ਨੂੰ ਵਧਾਈ ਦੇ ਵੀ ਪਾਤਰ ਨੇ ਇਹ ਕਿ ਇੰਨਾ ਅੱਛਾ ਉਪਰਾਲਾ ਇਹਨਾਂ ਨੇ ਕੀਤਾ ਹੈਗਾ, ਤਾਂ ਕਿ ਖੂਨ ਦਾ ਕਿਸੇ ਨੂੰ ਕਤਰਾ ਅਗਰ ਮਿਲ ਜਾਵੇ ਤੇ ਉਹਦੀ ਜਾਨ ਬਚ ਸਕਦੀ ਹੈ। ਸੋ ਇਸ ਉਪਰਾਲੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਬਹੁਤ ਬਹੁਤ ਵਧਾਈ।
ਮੈਮ, ਜਿਵੇਂ ਕਿ ਖੂਨਦਾਨ ਲੋਕ ਕਰ ਦਿੰਦੇ, ਅਗਰ ਉਹਨਾਂ ਨੂੰ ਕਿਸੇ ਨੂੰ ਲੋੜ ਪੈਂਦੀ ਹੈ ਤੇ ਹਸਪੀਟਲ 'ਚ ਉਹਨਾਂ ਨੂੰ ਮਿਲਣ ਨੂੰ ਮੁਸ਼ਕਿਲ ਹੁੰਦੀ ਹੈ, ਕੀ ਇੱਦਾਂ ਦਾ ਵੀ ਕੋਈ ਇੰਤਜ਼ਾਮ ਕੀਤਾ ਜਾ ਜਿਹੜੇ ਇੱਦਾਂ ਦੇ ਜਿਹੜੀਆਂ ਸੰਸਥਾਵਾਂ ਹੈ, ਉਹ ਮਿਲਣ ਜਾ ਕੇ ਹਸਪੀਟਲ ਨੂੰ ਤੇ ਕਿਸੇ ਨੂੰ ਲੋੜ ਪਏ ਤੇ ਉਸੇ ਟਾਈਮ ਖੂਨ ਮਿਲ ਸਕੇ?
ਜੀ ਬਿਲਕੁਲ, ਹੋਣਾ ਤਾਂ ਇਸੇ ਤਰੀਕੇ ਚਾਹੀਦਾ। ਇਹਨਾਂ ਬਲੱਡ ਡੋਨੇਸ਼ਨ ਕੈਂਪਸ ਦਾ ਮਤਲਬ ਹੀ ਤਾਂ ਹੀ ਹੈ ਕਿ ਜਦੋਂ ਕਿਸੇ ਲੋੜਵੰਦ ਨੂੰ ਮੌਕੇ ਦੇ ਉੱਤੇ ਖੂਨ ਮਿਲ ਸਕੇ, ਤਾਂ ਕਿ ਵੱਡੇ ਵੱਡੇ ਹਸਪੀਟਲਸ ਨੇ ਜਿਹੜਾ ਇਹ ਇੱਕ ਗੋਰਖ ਧੰਦਾ ਬਣਾ ਰੱਖਿਆ ਕਿ ਜਦੋਂ ਵੀ ਖੂਨ ਦੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਬੜਾ ਹਾਈਲੀ ਚਾਰਜ ਕਰਕੇ ਉਹਨਾਂ ਨੂੰ ਖੂਨ ਜਿਹੜਾ ਹੈਗਾ ਦਿੱਤਾ ਜਾਂਦਾ। ਪਰ ਇਸ ਤਰੀਕੇ ਦੇ ਕੈਂਪਾਂ ਦਾ, ਉਪਰਾਲੇ ਦਾ ਇਹ ਤਾਂ ਹੀ ਸਬਬ ਜਿਹੜਾ ਹੈਗਾ ਉਹ ਬਣਦਾ ਔਰ ਮਤਲਬ ਵੀ ਤਾਂ ਹੀ ਹੈ ਜੇ ਲੋੜੀਂਦੇ ਜਿਹੜੇ ਜਿਸ ਟਾਈਮ ਵਿਅਕਤੀ ਨੂੰ ਜ਼ਰੂਰਤ ਹੈ ਔਰ ਕਿਸੇ ਲੋੜਵੰਦ ਨੂੰ, ਖਾਸ ਕਰ ਗਰੀਬ ਤਬਕੇ ਨੂੰ, ਜਿਹੜਾ ਕਿ ਅਫੋਰਡ ਨਹੀਂ ਕਰ ਸਕਦਾ ਮਹਿੰਗੇ ਇਲਾਜਾਂ ਨੂੰ, ਮਹਿੰਗੇ ਵੱਡੇ ਹਸਪਤਾਲਾਂ ਦੇ ਇਲਾਜਾਂ ਨੂੰ। ਇਸ ਤਰੀਕੇ ਦੇ ਉਪਰਾਲਿਆਂ ਦਾ ਤਾਂ ਹੀ ਜਿਹੜਾ ਹੈਗਾ ਉਹ ਮਤਲਬ ਸਾਕਾਰ ਹੁੰਦਾ ਜਦੋਂ ਕਿਸੇ ਲੋੜਵੰਦ ਨੂੰ, ਜਿਹੜੇ ਕਿ ਗਰੀਬ ਤਬਕੇ ਨੂੰ ਅਗਰ ਮੌਕੇ ਸਿਰ ਖੂਨ ਮਿਲ ਸਕੇ ਤੇ ਇਹ ਜਿਹੜੇ ਅੱਜ ਡੋਨੇਟ ਕੀਤੇ ਇੱਥੋਂ ਜਿਹੜੇ ਯੂਨਿਟ ਨੇ, ਉਹ ਕਿਸੇ ਦੇ ਕੰਮ ਆ ਸਕਣ, ਕਿਸੇ ਗਰੀਬ ਦੇ, ਕਿਸੇ ਦੇ ਇਲਾਜ ਦੇ ਵਿੱਚ ਕੰਮ ਆ ਸਕਣ। ਤਾਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ। ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।